ਕੀ ਨਾਮ ਹੈ ਤੇ ਕੀ ਹੋਇਆ ਅੱਜ ਇੱਥੇ?
ਹਾਂਜੀ, ਮੇਰਾ ਨਾਮ ਜਸਪਾਲ ਸਿੰਘ, ਪਿੰਡ ਮਾਹੀ ਨੰਗਲ, ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ। ਮੈਂ ਇੱਥੇ ਰੈੱਡ ਕਰਾਸ ਦੇ ਵਿੱਚ ਡਰਾਈਵਿੰਗ ਲਾਈਸੈਂਸ ਦੇ ਸੰਬੰਧ ਵਿੱਚ 2 ਦਿਨ ਕਲਾਸਾਂ ਲੱਗਦੀਆਂ ਜੀ, ਹਰ ਸੋਮਵਾਰ ਅਤੇ ਮੰਗਲਵਾਰ। ਅੱਜ ਸਾਡਾ ਫਸਟ ਦਿਨ ਸੀਗਾ ਜੀ, ਸੋਮਵਾਰ ਕਲਾਸ ਲਾਉਣ ਲਈ ਆਏ ਹਾਂ। 1 ਵਜੇ ਅਸੀਂ ਬਾਹਰੋਂ ਆ ਕੇ ਅਸੀਂ ਕਲਾਸ ਦੇ ਵਿੱਚ ਐਂਟਰ ਕਰ ਗਏ ਅਤੇ ਜਦੋਂ ਅਸੀਂ 3:15 ਤੋਂ 3:30 ਦੇ ਦਰਮਿਆਨ ਇੱਥੇ ਵਾਪਸ ਆਏ ਬਾਹਰ, ਤਾਂ ਸਾਡਾ ਬਾਈਕ ਆਪਣੀ ਜਗ੍ਹਾ 'ਤੇ ਹੈ ਨਹੀਂ ਸੀਗਾ ਜੀ, ਉਹ ਚੋਰੀ ਹੋ ਚੁੱਕਿਆ ਸੀਗਾ ਜੀ। ਅਤੇ ਇਸ ਦੇ ਸੰਬੰਧ ਵਿੱਚ ਅਸੀਂ ਇਹ ਦੱਸਣਾ ਚਾਹਾਂਗੇ ਤੁਹਾਨੂੰ ਕਿ ਇੱਥੋਂ ਪਹਿਲਾਂ ਵੀ 3 ਬਾਈਕ ਚੋਰੀ ਹੋ ਚੁੱਕੇ ਆ ਜੀ। ਅਤੇ
ਰੈੱਡ ਕਰਾਸ ਦੇ ਅੰਦਰਲੇ ਪਾਸੇ ਸੀ ਜਾਂ ਬਾਹਰ ਸੀ?
ਰੈੱਡ ਕਰਾਸ ਦੇ ਗੇਟ ਦੇ ਅੰਦਰ ਹੈ ਜੀ ਬਿਲਕੁਲ ਇਹ। ਅਸੀਂ ਤਾਂ ਆਪਦੇ ਤੌਰ ਨਾਲ ਇਹੀ ਲਾਇਆ ਵੀ ਸਾਡਾ ਮੋਟਰਸਾਈਕਲ ਸੇਫ ਹੈ ਜਦੋਂ ਇਹਨਾਂ ਦੇ ਅੰਡਰ ਹੈ ਜੀ। ਇੱਥੇ ਕੋਈ CCTV ਕੈਮਰੇ ਹੈ ਨਹੀਂ ਜੀ। ਇਹਨਾਂ ਦੇ ਉੱਚ ਅਧਿਕਾਰੀ ਵੀ ਇੱਥੇ ਮੌਕੇ 'ਤੇ ਮੌਜੂਦ ਹੈ ਨਹੀਂ। ਸਾਨੂੰ 2 ਘੰਟੇ ਹੋ ਗਏ ਖੜ੍ਹਿਆਂ ਨੂੰ ਜੀ, ਅਜੇ ਮੌਜੂਦ ਹੈ ਨਹੀਂ ਗੇ। ਇੱਥੇ 3 ਬਾਈਕ ਇਹ ਤੋਂ ਪਹਿਲਾਂ ਵੀ ਚੋਰੀ ਹੋ ਚੁੱਕੇ ਆ ਜੀ ਅਤੇ ਉਹਨਾਂ ਦੀ ਵੀ ਕੋਈ ਪੁੱਛ ਪੜਤਾਲ ਨਹੀਂ ਨਿਕਲੀ ਜੀ। ਜੇ ਉਹਨਾਂ ਟਾਈਮ 'ਤੇ ਹੀ ਕੈਮਰੇ ਲੱਗੇ ਹੁੰਦੇ, ਇੱਕ ਬਾਈਕ ਚੋਰੀ ਹੋਣ 'ਤੇ ਹੀ ਕੈਮਰੇ ਲੱਗੇ ਹੁੰਦੇ, ਤਾਂ 3 ਮੋਟਰਸਾਈਕਲ ਹੋਰ ਅਤੇ ਅੱਜ ਮੇਰਾ ਮੋਟਰਸਾਈਕਲ ਵੀ ਨਾ ਚੱਕਿਆ ਜਾਂਦਾ ਜੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕੈਮਰੇ ਵੀ ਲਗਾਏ ਜਾਣ, ਅਗਾਂਹ ਨੂੰ ਕਿਸੇ ਹੋਰ ਗਰੀਬ ਦਾ ਨਾ ਚੱਕਿਆ ਜਾਵੇ। ਨਹੀਂ ਇੱਥੋਂ ਕਲਾਸਾਂ ਹੀ ਬੰਦ ਕਰ ਦਿੱਤੀਆਂ ਜਾਣ, ਨਹੀਂ ਇੱਥੇ ਪਰਚੀ ਲਈ ਜਾਵੇ ਸਾਡੇ ਤੋਂ 10 ਰੁਪਏ 20 ਰੁਪਏ ਪਾਰਕਿੰਗ ਦੀ ਪਰਚੀ ਲਈ ਜਾਵੇ, ਇੱਥੇ ਕੋਈ ਬੰਦਾ ਰੱਖ ਲੈਣ ਜੀ ਇਹ। ਪਰ ਐਂ ਜੇ ਚੋਰੀ ਹੁੰਦੇ ਰਹੇ ਤਾਂ ਅੱਗੇ ਹੋਰ ਵੀ ਗਰੀਬਾਂ ਦੇ ਨੁਕਸਾਨ ਹੁੰਦੇ ਰਹਿਣਗੇ ਜੀ।
ਕਿਹੜੀ ਕੰਪਨੀ ਦਾ ਮੋਟਰਸਾਈਕਲ ਤੁਹਾਡਾ?
ਸਾਡਾ ਹੀਰੋ ਮੋਟਰਸਾਈਕਲ ਸੀਗਾ ਜੀ, ਡੀਲਕਸ
ਜਿਹੜਾ ਮੋਟਰ
2014 ਮਾਡਲ ਸੀਗਾ ਜੀ, PB 03 AK 0762 ਉਹਨਾਂ ਦਾ ਨੰਬਰ ਸੀਗਾ ਜੀ।